ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸ਼ਹੀਦਗੰਜ ਸਾਹਿਬ ਵਿਖੇ ਸੰਗਤ ਅ, ਚੁਪਹਿਰਾ ਕਰਨ ਆਉਂਦੀ ਹੈ, ਉਹਨਾਂ ਨਾਲ ਵਾਰਤਾਲਾਪ ਕਰਦੇ ਹਾਂ। ਮਤਲਬ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ।
ਮਤਲਬ ਜੀ, ਅ, ਜਿੱਦਾਂ ਮਤਲਬ ਤੁਹਾਡੀ ਅੱਗੇ ਵੀ ਵੀਡੀਓ ਬਣਾਈ ਸੀ ਆਪਾਂ, ਅ, ਹੁਣ ਇਦਾਂ ਦੀ ਕਿਹੜੀ ਗੱਲ ਹੈ ਤੁਸੀਂ ਮੈਨੂੰ ਇਦਾਂ ਆਵਾਜ਼ ਮਾਰ ਕੇ ਰੋਕਿਆ?
ਹਾਂਜੀ।
ਮਤਲਬ ਕੀ ਇਦਾਂ ਦਾ ਕੌਤਕ ਬਾਬਾ ਜੀ ਨੇ ਵਰਤਾ ਦਿੱਤਾ ਕਿ, ਅ, ਵੀ ਤੁਸੀਂ ਦੁਬਾਰਾ ਉਹ ਸੰਗਤ ਦੇ ਵਿੱਚ ਇਦਾਂ ਆਪਣੀ ਗੱਲ ਜਿਹੜੀ ਸਾਂਝੀ ਕਰਨੀ ਚਾਹੁੰਦੇ ਆ ਜੀ?
ਹਾਂਜੀ ਹਾਂਜੀ ਬਾਬਾ ਜੀ, ਸਾਨੂੰ ਮੇਰੇ ਨਾ ਘਰ ਵਾਲਿਆਂ ਨੂੰ ਏਦਾਂ ਵੀ ਕੈਂਸਰ ਦੀ ਪ੍ਰੋਬਲਮ ਆਈ ਸੀਗੀ।
ਠੀਕ ਹੈ ਜੀ।
ਤਾਂ ਅਸੀਂ ਦੋ ਚੁਪਹਿਰਾ ਸਾਹਿਬ ਕੀਤੇ ਸੀ, ਤੀਜਾ ਤੀਜੇ ਚੁਪਹਿਰੇ ਸਾਹਿਬ 'ਚ ਸਾਨੂੰ ਪਤਾ ਲੱਗ ਗਿਆ।
ਠੀਕ ਹੈ ਜੀ।
ਤਿੰਨ ਵਾਰੀ ਰਿਪੋਰਟਾਂ ਕਰਾਈਆਂ, ਤਿੰਨ ਵਾਰੀ ਚੁਪਹਿਰੇ ਉਹਦੇ 'ਚ ਆਇਆ ਕੈਂਸਰ।
ਠੀਕ ਹੈ ਜੀ।
ਫਿਰ ਅਸੀਂ ਦੂਜੀ ਵਾਰ ਜੋ ਕਰਾਈ ਉਹਦੀ ਰਿਪੋਰਟ, ਉਹਦੇ 'ਚ ਡਾਕਟਰਾਂ ਦੇ ਵਿੱਚ ਕੁਛ ਨਹੀਂ ਆਇਆ ਵੀ ਇੱਕ ਬਿਲਕੁਲ ਕੁਛ ਨਹੀਂ ਆਇਆਗਾ ਉਹਦੇ 'ਚ।
ਠੀਕ ਹੈ ਜੀ।
ਤੇ ਬਾਬਾ ਜੀ ਨੇ, ਨਹੀਂ ਜੀ, ਮੈਂ ਹੀ ਆਉਂਦੀ ਆ।
ਇਹ ਚੁਪਹਿਰਾ ਸਾਹਿਬ ਅ, ਤੁਸੀਂ ਕਰਨ ਆਉਂਦੇ ਸੀ ਜਾਂ ਉਹ ਵੀ ਨਾਲ ਆਉਂਦੇ ਸੀ? ਅੱਛਾ, ਉਹਨਾਂ ਦੇ ਨਾਂ ਤੇ ਕਰਦੇ ਸੀ।
ਹਾਂਜੀ, ਉਹਨਾਂ ਦੇ ਵਾਸਤੇ ਕਰਦੀ ਆ ਮੈਂ ਚੁਪਹਿਰਾ ਸਾਹਿਬ, ਉਹਨਾਂ ਦੇ ਵੀ ਆਰਾਮ ਆ ਜੇ ਬਾਬਾ ਜੀ। ਮੈਂ ਰੋਂਦੀ ਬੜੀ ਸੀ ਬਾਬਾ ਜੀ, ਮੈਂ ਰੋ
ਹੁਣ ਕਿੱਦਾਂ ਰਿਪੋਰਟਾਂ ਕਲੀਅਰ ਆ ਗਈਆਂ?
ਹਾਂਜੀ, ਰਿਪੋਰਟਾਂ ਸਹੀ ਆਈਆਂ।
ਫਿਰ ਤੁਹਾਨੂੰ ਖੁਸ਼ ਹੋਣਾ ਚਾਹੀਦਾ, ਬਾਬਾ ਜੀ ਨੇ ਤੁਹਾਡੀ ਸੁਣ ਲਈ।
ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ, ਬਹੁਤ, ਇੱਕ ਵੀ ਪੈਸਾ ਨਹੀਂ ਲੱਗਾਗਾ, ਬਹੁਤ ਆਰਾਮ ਆਇਆ। ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ। ਤਾਂ ਇੱਕ ਵਾਰੀ ਉਹ ਵੀ ਆਇਆ ਬਾਬਾ ਜੀ ਦੇ ਸਾਨੂੰ ਦਰਸ਼ਨ ਵੀ ਹੋਏ ਆ। ਮੈਂ ਫੁਲਕੇ ਬਣਾਉਂਦੀ ਸੀਗੀ ਚੌਂਕੇ 'ਚ, ਚੌਂਕੇ 'ਚ ਫੁਲਕੇ ਬਣਾਉਂਦੀ ਤੇ ਇੱਕ ਬਾਬਾ ਜੀ ਆਏ ਚਾਰ ਵਜੇ ਉਹ, ਹਾਂਜੀ, ਸਵੇਰੇ ਚਾਰ ਵਜੇ ਮੈਂ ਫੁਲਕੇ ਬਣਾਉਂਦੀ ਸੀ ਤੇ ਉਹ ਆਏ, ਕਹਿੰਦੇ ਵੀ ਕੀ ਕਰਦੀ ਕੁੜੀਆ?
ਕਿੱਥੇ ਜੀ? ਅੱਛਾ ਜੀ। ਸਵੇਰੇ ਸਵੇਰੇ ਹੀ ਸ਼ਾਮ ਨੂੰ? ਠੀਕ ਹੈ ਜੀ।
ਮੈਂ ਕਿਹਾ ਫੁਲਕੇ ਬਣਾਉਣ ਡਈ ਬਾਬਾ ਜੀ। ਕਹਿੰਦੇ ਕੋਈ ਨਹੀਂ, ਆ ਲਓ ਦਸ ਰੁਪਏ। ਦਸ ਰੁਪਏ ਦੇ ਕੇ ਚੱਲ ਗਏ। ਮੈਂ ਕਿਹਾ ਬਾਬਾ ਜੀ ਵੀ ਲੰਗਰ ਛਕ ਲਓ। ਕਹਿੰਦੇ ਨਹੀਂ, ਲੰਗਰ ਨਹੀਂ ਅਸੀਂ ਛਕਦੇ। ਮੈਂ ਕਿਹਾ ਬਾਬਾ ਜੀ ਦੋ ਫੁਲਕੇ ਲੈ ਲਓ, ਕੋਈ ਨਹੀਂ, ਤੁਸੀਂ ਭੁੱਖੇ ਆਏ ਆ। ਕਹਿੰਦੇ ਦੋ ਫੁਲਕੇ ਦੇ ਦਿਓ। ਮੈਂ ਕਿਹਾ ਨਾ ਚੋਪੜ ਕੇ ਨਹੀਂ ਦਿੰਦੇ। ਕਹਿੰਦੇ ਨਹੀਂ, ਚੋਪੜ ਕੇ ਨਹੀਂ ਲੈਣੇ, ਅਣ ਚੋਪੜੇ ਲੈਣੇ ਆ। ਦੋ ਫੁਲਕੇ ਲੈ ਕੇ ਚੱਲ ਗਏ। ਮੈਂ ਬਾਹਰ ਨਿਕਲ ਗਈ, ਛੱਡ ਕੇ ਭੱਜੀ ਦੌੜਦਾ, ਮੈਂ ਕਿਹਾ ਦੇਖਾਂ ਕੌਣ ਆਏ ਆ। ਜਦੋਂ ਮੈਂ ਦੇਖਿਆ ਮੇਰੇ ਫੁਲਕਾ ਵੀ ਸੜ ਗਿਆ ਤਵੇ ਤੇ। ਤੇ ਉਹ ਦਵਾ ਦਵਾ ਜਿੱਦਾਂ ਦੋ ਕਿਲੋਮੀਟਰ ਤੇ ਚੱਲ ਗਏ ਸੀਗੇ। ਮੈਂ ਦੇਖਿਆ ਉਹਨਾਂ ਨੂੰ ਤੇ ਉਹ ਚੱਲ ਗਏ। ਫਿਰ ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕੋਈ ਡੰਡੇ ਵਾਲਾ ਬਾਬਾ ਜੀ ਆਏ ਸੀ, ਕਹਿੰਦੇ ਕਿੱਧਰ ਨੂੰ ਗਏ? ਮੈਂ ਕਿਹਾ ਮੈਨੂੰ ਪਤਾ ਹੀ ਨੀ ਲੱਗਾ ਕਿੱਧਰ ਨੂੰ ਚੱਲ ਗਏ। ਧੰਨ ਧੰਨ ਬਾਬਾ ਦੀਪ ਸਿੰਘ ਨੇ ਕਿਰਪਾ ਬਹੁਤ ਕੀਤੀ ਸਾਡੇ ਤੇ, ਬਹੁਤ ਜ਼ਿਆਦਾ। ਮੇਰੇ ਘਰ ਵਾਲੇ ਨੂੰ ਇੰਨੀ ਪ੍ਰੋਬਲਮ ਸੀ, ਦਿੱਲੀ ਤੱਕ ਰਿਪੋਰਟਾਂ ਆਈਆਂ, ਦਿੱਲੀ ਤੋਂ ਵਾਪਸ ਆਈਆਂ। ਉਹ ਕਹਿੰਦੇ ਵੀ ਤੁਹਾਡੇ ਤਾਂ ਕੁਛ ਵੀ ਹੈ ਨਹੀਂ, ਤੁਸੀਂ ਕਹਿੰਦੇ ਕੈਂਸਰ ਆ। ਤਾਂ ਉਹਨਾਂ ਨੂੰ ਕੁਛ ਵੀ ਨਹੀਂ ਆਇਆ ਵਿੱਚ।